ਦੋਸਤੋ, ਜਿਹੜਾ ਗੁਰਦਾਸ ਮਾਨ ਵਾਲਾ ਕੇਸ ਹੈ, ਜਿਹੜਾ ਗੁਰਦਾਸ ਮਾਨ ਦੇ ਖਿਲਾਫ ਰਜਿਸਟਰਡ ਹੋਇਆ ਕ੍ਰਿਮੀਨਲ ਕੇਸ ਹੈ, ਜਿਹੜਾ ਵਿਰੋਧੀਆਂ ਨੇ ਗੁਰਦਾਸ ਮਾਨ ਦੇ ਖਿਲਾਫ ਛੇੜਿਆ ਹੋਇਆ ਕਲੇਸ਼ ਹੈ, ਉਹ ਪੂਰਾ ਮਸਲਾ ਕੀ ਹੈ, ਪੂਰਾ ਮੈਟਰ ਕੀ ਹੈ, ਪੂਰਾ ਕੇਸ ਕੀ ਹੈ, ਪੂਰੀ ਕਹਾਣੀ ਕੀ ਹੈ ਅਤੇ ਸੱਚਾਈ ਕੀ ਹੈ। ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਹੜੀਆਂ ਕਿ ਗੁਰਦਾਸ ਮਾਨ ਦੇ ਸੰਬੰਧ ਵਿੱਚ ਨੇ, ਅਤੇ ਉਹਨਾਂ ਵਿੱਚੋਂ ਇੱਕ ਵੀਡੀਓ ਗੁਰਦਾਸ ਮਾਨ ਦੀ ਹੈ, ਜਿਸ ਵੀਡੀਓ ਦੇ ਵਿੱਚ ਗੁਰਦਾਸ ਮਾਨ ਖੁਦ ਆਪ ਪੰਜਾਬੀਆਂ ਦੇ ਕੋਲੋਂ ਹੱਥ ਜੋੜ ਕੇ, ਆਪਣੇ ਕੰਨ ਫੜ ਕੇ, ਰੋ ਕੇ, ਭਾਵੁਕ ਹੋ ਕੇ ਮਾਫੀ ਮੰਗ ਰਹੇ ਨੇ। ਅਤੇ ਇਸ ਸੰਬੰਧ ਦੇ ਵਿੱਚ ਵਿਰੋਧੀਆਂ ਵੱਲੋਂ ਵੀ ਕੁਝ ਵੀਡੀਓਜ਼ ਬਣਾਈਆਂ ਜਾ ਰਹੀਆਂ ਨੇ, ਕੁਝ ਵਿਰੋਧੀਆਂ ਦੀਆਂ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ। ਅਤੇ ਅਸਲ ਦੇ ਵਿੱਚ ਇਹ ਪੂਰਾ ਕੇਸ ਕੀ ਹੈ, ਇਸੇ ਕਰਕੇ ਮੈਂ ਅੱਜ Punjab and Haryana high court ਤੋਂ ਉਸ ਪੂਰੇ ਕੇਸ ਦੀ ਕਾਪੀ ਲੈ ਕੇ ਆਇਆ ਗਾ। ਅਤੇ ਇਹ ਜਦੋਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਇਹ ਵਿਵਾਦ ਛਿੜਿਆ ਸੀਗਾ, ਗੁਰਦਾਸ ਮਾਨ ਨੇ ਇੱਕ ਸ਼ੋਅ ਦੇ ਵਿੱਚ ਇਹ ਗੱਲ ਕਹਿ ਦਿੱਤੀ ਸੀ ਕਿ ਜਿਹੜੇ nakodar ਵਾਲੇ ਬਾਬਾ ਜੀ ਨੇ, ladi sah ਜੀ, ਉਹ ਗੁਰੂ ਅਮਰਦਾਸ ਜੀ ਦੀ ਅੰਸ਼ ਵੰਸ਼ ਵਿੱਚੋਂ ਨੇ। ਇਸ ਕਰਕੇ ਇਹ ਵਿਵਾਦ ਛਿੜਿਆ ਸੀ, ਵਿਰੋਧ ਹੋਇਆ ਸੀ। ਉਸ ਤੋਂ ਬਾਅਦ ਵਿਰੋਧੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ, ਫਿਰ ਗੁਰਦਾਸ ਮਾਨ 'ਤੇ ਐਫ ਆਈ ਆਰ ਰਜਿਸਟਰਡ ਹੋਈ। ਫਿਰ ਉਸ ਤੋਂ ਬਾਅਦ ਗੁਰਦਾਸ ਮਾਨ ਨੇ ਬੇਲ ਕਰਵਾਈ, ਜ਼ਮਾਨਤ ਕਰਵਾਈ, ਫਿਰ ਇਨਵੈਸਟੀਗੇਸ਼ਨ ਜੁਆਇਨ ਕੀਤੀ। ਫਿਰ ਪੁਲਿਸ ਦੇ ਵੱਲੋਂ ਕੈਂਸਲੇਸ਼ਨ ਰਿਪੋਰਟ ਹੈ ਜਿਹੜੀ ਉਹ ਟਰਾਇਲ ਕੋਰਟ ਦੇ ਵਿੱਚ ਫਾਈਲ ਕੀਤੀ ਗਈ ਅਤੇ ਵਿਰੋਧੀਆਂ ਵੱਲੋਂ ਵਿਰੋਧ ਕੀਤਾ ਗਿਆ, ਪ੍ਰੋਟੈਸਟ ਪਟੀਸ਼ਨ ਪਾਈ ਗਈ, ਪਰ ਗੁਰਦਾਸ ਮਾਨ ਦੇ ਹੱਕ ਦੇ ਵਿੱਚ ਫੈਸਲਾ ਆਇਆ। ਅਤੇ ਉਸ ਤੋਂ ਬਾਅਦ ਵਿਰੋਧੀ ਧਿਰ ਨੇ ਫਿਰ high court ਨੂੰ ਅਪਰੋਚ ਕੀਤਾ, high court ਦੇ ਵਿੱਚ ਕ੍ਰਿਮੀਨਲ ਕ੍ਰਿਮੀਨਲ ਰਿਵੀਜ਼ਨ ਫਾਈਲ ਕੀਤੀ ਅਤੇ ਉਸ ਕੇਸ ਦੇ ਉੱਪਰ ਵੀ ਸੁਣਵਾਈ ਕਰਨ ਤੋਂ ਬਾਅਦ, ਪੂਰਾ ਕੇਸ ਸੁਣਨ ਤੋਂ ਬਾਅਦ high court ਨੇ ਵੀ ਗੁਰਦਾਸ ਮਾਨ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਅਤੇ ਗੁਰਦਾਸ ਮਾਨ ਨੂੰ ਬਰੀ ਕਰ ਦਿੱਤਾ। ਪਰ ਜਿਹੜੇ ਵਿਰੋਧੀ ਨੇ ਉਹ ਇਸ ਗੱਲ ਤੋਂ ਸੈਟਿਸਫਾਈਡ ਨਹੀਂ ਹੋਏ ਅਤੇ ਉਹਨਾਂ ਨੇ ਜੁਡੀਸ਼ਰੀ ਨੂੰ ਵੀ ਬਲੇਮ ਕੀਤਾ ਅਤੇ ਫਿਰ ਉਹਨਾਂ ਨੇ ਕਿਹਾ ਕਿ ਅਸੀਂ ਸੁਪਰੀਮ ਕੋਰਟ ਜਾਵਾਂਗੇ। ਅਤੇ ਇਸ ਪੂਰੇ ਕੇਸ ਦੀ ਕਹਾਣੀ ਕੀ ਹੈ, ਸੱਚਾਈ ਕੀ ਹੈ, ਅਤੇ ਇਹ ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਹੀ ਮੈਂ ਇਹ ਪੂਰੇ ਕੇਸ ਦੀ ਕਾਪੀ ਲੈ ਕੇ ਆਇਆ ਗਾ ਅਤੇ ਅੱਜ ਰਾਤ ਨੂੰ ਮੈਂ ਇਸ ਪੂਰੇ ਕੇਸ ਨੂੰ ਸਟੱਡੀ ਕਰਾਂਗਾ। ਵੈਸੇ ਇੱਕ ਵਾਰ ਤਾਂ ਮੈਂ ਇਹ ਸਟੱਡੀ ਕਰ ਲਿਆ ਅਤੇ ਮੈਂ ਰਾਤ ਨੂੰ ਹੁਣ ਇਸ ਕੇਸ ਦੇ ਨੋਟਿਸ ਬਣਾਵਾਂਗਾ ਅਤੇ ਫਿਰ ਉਸ ਤੋਂ ਬਾਅਦ ਮੈਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਪੂਰੇ ਕੇਸ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗਾ। ਅਤੇ ਇਹ ਮੈਂ ਇਸ ਲਈ ਬਣਾ ਰਿਹਾ ਜਿਹੜੀ ਇਹ ਵੀਡੀਓ ਹੈ, ਤਾਂ ਕਿ ਤੁਸੀਂ ਇਸ ਤੋਂ ਬਾਅਦ ਵਾਲੀ ਵੀਡੀਓ ਹੈ ਜਿਹੜੀ ਉਹ ਦੇਖ ਸਕੋ। ਅਤੇ ਇਸ ਕੇਸ ਦੇ ਵਿੱਚ ਆਪਾਂ ਇਹ ਦੇਖਾਂਗੇ ਕਿ ਪੂਰੀ ਸੱਚਾਈ ਕੀ ਹੈ, ਤੱਥਾਂ ਦੇ ਆਧਾਰ 'ਤੇ ਗੱਲ ਕਰਾਂਗੇ, ਡੇਟ ਵਾਈਜ਼ ਗੱਲ ਕਰਾਂਗੇ ਕਿ ਕਦੋਂ ਇਹ ਮਸਲਾ ਛਿੜਿਆ, ਕਦੋਂ ਕਿਹੜੀ ਤਰੀਕ ਨੂੰ ਕੀ ਹੋਇਆ, ਪੂਰਾ ਗਹਿਰਾਈ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ। ਅਤੇ ਜੇ ਤੁਸੀਂ ਇਸ ਕੇਸ ਦੇ ਬਾਰੇ 'ਚ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਤੋਂ ਬਾਅਦ ਆਉਣ ਵਾਲੀ ਜਿਹੜੀ ਵੀਡੀਓ ਆਪਣੀ ਇਸ ਵੀਡੀਓ ਤੋਂ, ਤਾਂ ਉਹ ਵੀਡੀਓ ਦੇਖ ਸਕਦੇ ਹੋਗੇ। ਬਸ ਅੱਜ ਇੰਨੀ ਕੁ ਬੇਨਤੀ ਕਰਨੀ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।